ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਮੌਜੂਦ ਨੇ Malvinder Singh Maali ਜੀ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ।
ਸ਼ੁਕਰੀਆ ਭੰਗੂ ਸਾਹਿਬ।
ਜੀ ਮਾਲੀ ਸਾਹਿਬ, ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਫੈਸਲਾ ਆਉਣਾ ਸੀ, ਤਨਖਾਹੀਆ ਕਰਾਰ ਦੇਤਾ ਤੇ ਅਕਾਲ ਤਖਤ ਸਾਹਿਬ ਤੇ ਅਗਾਂਹ ਨੂੰ ਤਲਬ ਕਰ ਲਏ। ਸੋ ਅੱਜ ਬੜਾ ਹੀ ਉਡੀਕ ਸੀ ਕਿ ਹੋ ਸਕਦਾ ਕੋਈ ਸਖਤ ਫੈਸਲਾ ਉਹ ਹੋ ਜੇ, ਤੇ ਬੀਤੇ ਕੱਲ੍ਹ ਵੀ Shiromani Akali Dal ਨੇ ਜਿਹੜੇ ਕਾਰਜਕਾਰੀ ਪ੍ਰਧਾਨ ਸੀ ਉਹ ਬਲਵਿੰਦਰ ਸਿੰਘ ਭੂੰਦੜ ਹੋਰਾਂ ਨੂੰ ਲਾਤਾ ਸੀ। ਤਮਾਮ ਸੀ ਕਿ ਕਿਤੇ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਪਰ ਜਿਹੜੀ ਜੱਜਮੈਂਟ ਆਉਣੀ ਹੈ ਉਹ ਹੋ ਸਕਦਾ ਕਿ ਪ੍ਰਧਾਨਗੀ ਤੋਂ ਕੁਝ ਸਮੇਂ ਦੇ ਲਈ ਪਾਸੇ ਰਹਿਣ ਦੀ, ਪਰ ਅੱਜ ਤਨਖਾਹੀਆ ਕਰਾਰ ਦਿੱਤਾ ਗਿਆ ਤੇ ਇਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਇੱਕਦਮ ਜਿਹੜੀ ਲੀਡਰਸ਼ਿਪ ਹੈ ਉਹਦੇ ਬਿਆਨ ਆਉਣੇ ਸ਼ੁਰੂ ਹੋ ਗਏ, ਦੂਜੀ ਲੀਡਰਸ਼ਿਪ ਹੈ ਵੱਖ ਧੜਾ, ਉਹ ਆਪਣਾ ਰਿਐਕਟ ਕਰ ਰਿਹਾ। ਸੋ ਅਸਲ ਕਹਾਣੀ ਕੀ ਹੈ ਸਾਰੀ ਇਹ ਮਾਲੀ ਸਾਹਿਬ ਜੀ?
ਭੰਗੂ ਸਾਹਿਬ, ਬਹੁਤ ਵੱਡਾ ਫੈਸਲਾ, ਮਤਲਬ ਤੁਸੀਂ ਇਹਨੂੰ ਸਿਆਸੀ ਖਹਿਬਾਜ਼ੀ ਦੀ ਰੰਗਤ ਚ ਨਾ ਵੇਖੋ
ਜੀ।
ਉਹਦਾ ਮਤਲਬ ਜਿਹੜੀ ਬਾਗੀ ਅਕਾਲੀਆਂ ਨੇ ਸ਼ਿਕਾਇਤ ਕੀਤੀ ਸੀ ਉਹਦੇ ਵਿੱਚ ਬੜਾ ਦਮ ਨਹੀਂ ਸੀ। ਜਿਹੜੀ ਉਦੋਂ ਬਾਅਦ ਮਤਲਬ ਸਾਰਾ ਪੰਥ ਕਹਿ ਲਓ, ਸਿੱਖ ਕੌਮ ਕਹਿ ਲਓ, ਜਿੰਨੀਆਂ ਸ਼ਿਕਾਇਤਾਂ ਸੁਖਬੀਰ ਬਾਦਲ ਦੇ ਖਿਲਾਫ ਗਈਆਂ। ਦੂਜੀ ਗੱਲ ਮਤਲਬ ਜਿਹੜੇ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਪਰਛਾਵਾਂ ਵੀ ਸਾਥ ਛੱਡ ਜਾਂਦਾ, ਉਹਦੇ ਪਰਛਾਵੇਂ ਨੇ ਉਹਦਾ ਸਾਥ ਛੱਡ ਕੇ ਉਹਦੇ ਖਿਲਾਫ ਬਹੁਤ ਤੱਥ ਸਾਹਮਣੇ ਆ ਗਏ, ਬਹੁਤ ਸ਼ਿਕਾਇਤਾਂ ਚਲੀਆਂ ਗਈਆਂ। ਇਹਦਾ ਮਤਲਬ ਸਿੰਘ ਸਾਹਿਬ ਨੇ ਉਹਨਾਂ ਸਾਰੀਆਂ ਗੱਲਾਂ ਨੂੰ ਧਿਆਨ 'ਚ ਰੱਖ ਕੇ ਉਹਨੂੰ ਤਲਬ ਕਰਨ ਦੀ ਥਾਂ ਉਹਨੂੰ ਤਨਖਾਹੀਆ ਕਰਾਰ ਦਿੱਤਾ। ਇਹ ਬਹੁਤ ਵੱਡੀ ਗੱਲ ਹੈ ਜੀ।
ਜੀ।
ਜਦੋਂ ਬੰਦਾ ਪੇਸ਼ ਹੋ ਗਿਆ, ਕਹਿੰਦਾ ਸਾਰੇ ਗੁਨਾਹ ਮੈਂ ਕਬੂਲ ਲਾਂ, ਫਿਰ ਉਹਨੂੰ ਤਨਖਾਹੀਆ ਤੋਂ ਬਾਅਦ ਕਰਾਰ ਦੇਣਾ ਮੇਰੀ ਜਾਣਕਾਰੀ ਅਨੁਸਾਰ ਪਹਿਲੀ ਗੱਲ ਹੈ। ਇਹਦਾ ਮਤਲਬ ਸਿੰਘ ਸਾਹਿਬਾਨ ਕੋਲੇ ਐਡੇ ਵੱਡੇ ਸਬੂਤ ਆ ਗਏ ਕਿ ਉਹਨਾਂ ਕੋਲੇ ਏਦੋਂ ਘੱਟ ਫੈਸਲਾ ਲੈਣ ਦਾ ਕੋਈ ਰਾਹ ਹੀ ਨਹੀਂ। ਤੱਥਾਂ ਸਮੇਤ ਫੈਸਲੇ ਆ ਗਏ, ਵੀਡੀਓ ਆ ਗਈਆਂ, ਹੋਰ ਸਾਰਾ ਕੁਝ ਇਹ ਆ ਗਈਆਂ। ਕਿਸੇ Akali-Dal ਦੇ ਪ੍ਰਧਾਨ ਨੂੰ ਤਨਖਾਹੀਆ ਕਰਾਰ ਦੇਣਾ ਕੋਈ ਛੋਟੀ ਗੱਲ ਨਹੀਂ।
ਜੀ
ਬਰਨਾਲਾ ਸਾਹਿਬ ਮੁੱਖ ਮੰਤਰੀ ਸੀ, ਦਰਬਾਰ ਸਾਹਿਬ 'ਚ ਪੁਲਿਸ ਭੇਜੀ ਸੀ, ਕਿੱਡਾ ਵੱਡਾ ਗੁਨਾਹ ਸੀ। ਦਰਬਾਰ ਸਾਹਿਬ ਤੇ ਫੌਜੀ ਹਮਲੇ ਨੂੰ ਸਹੀ ਠਹਿਰਾਉਣ ਵਾਲਾ ਗੁਨਾਹ ਸੀ ਤੇ ਉਹਨੂੰ ਤਨਖਾਹੀਆ ਕਰਾਰ ਦਿੱਤਾ ਸੀ। ਸੁਖਬੀਰ ਨੂੰ ਤਨਖਾਹੀਆ ਕਰਾਰ ਦੇਣ ਦਾ ਮਤਲਬ ਇਹ ਆ ਵੀ ਇਹਨੇ ਬਹੁਤ ਵੱਡੇ ਗੁਨਾਹ ਕੀਤੇ ਨੇ। ਕਿਹਾ ਸਿੰਘ ਸਾਹਿਬ ਨੇ, ਜਿਹਦੇ ਨਾਲ Akali-Dal ਤੇ ਖਾਲਸਾ ਪੰਥ ਦੇ ਅਕਸ ਨੂੰ ਬਹੁਤ ਵੱਡੀ ਢਾਹ ਲੱਗੀ।
ਇਹ ਇਹਦਾ ਇਹਦਾ ਮਤਲਬ ਬਹੁਤ ਵੱਡਾ ਬਣਦਾ। ਦੂਜੀ ਗੱਲ, ਗੁਨਾਹ ਉਹ ਕਿਹੜੇ ਨੇ ਇਹ ਹਾਲੇ ਸਪਸ਼ਟ ਨਹੀਂ। ਦੋ ਤਰ੍ਹਾਂ ਦੀਆਂ ਗਲਤੀਆਂ ਨੇ। ਇੱਕ ਤਾਂ ਸਰਕਾਰ ਨੇ ਫੈਸਲੇ ਕੀਤੇ, ਪੋਲੀਟੀਕਲ ਫੈਸਲੇ ਕੀਤੇ, ਇੱਕੋ ਵੱਖਰਾ ਮਸਲਾ। ਇੱਕ ਸਰਕਾਰ ਨੇ ਸਿੱਖ ਧਰਮ ਨਾਲ ਸੰਬੰਧਿਤ, ਸ਼੍ਰੋਮਣੀ ਕਮੇਟੀ ਨਾਲ ਸੰਬੰਧਿਤ, ਜਥੇਦਾਰਾਂ ਨਾਲ ਸੰਬੰਧਿਤ ਉਹ ਫੈਸਲੇ ਕਰਵਾਏ ਜਾਂ ਕੀਤੇ, ਉਹ ਇੱਕ ਵੱਖਰੀ ਗੱਲ ਆ।
ਜੀ।
ਮੈਨੂੰ ਇਹ ਲੱਗਦਾ ਵੀ ਸਿੰਘ ਸਾਹਿਬਾਨ ਦਾ ਜਿਹੜਾ ਘੇਰਾ, ਜੋ ਕੁਛ ਜਿਵੇਂ ਨੰਬਰ ਇੱਕ ਜਿਹਨੂੰ ਇਹਨਾਂ ਨੇ ਲਿਆ ਨਹੀਂ ਧਿਆਨ ਚ, ਉੱਨੀ ਸੌ ਨੜਿਨਵੇਂ ਚ ਅਕਾਲ ਤਖਤ ਦੇ ਹੁਕਮਨਾਮੇ ਦੀ ਉਲੰਘਣਾ ਕੀਤੀ ਤੇ ਜਥੇਦਾਰ ਨੂੰ ਹਟਾਇਆ। ਉਦੋਂ ਬਾਅਦ ਇਹਨਾਂ ਕੋਲੇ ਤਾਕਤ ਰਹੀ, ਕੋਈ ਕੁਸਕਿਆ ਨਹੀਂ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ, ਟੌਹੜਾ ਸਾਹਿਬ ਨੇ ਅਸਤੀਫਾ ਦਿੱਤਾ ਸੀ, ਅਸਤੀਫਾ ਨਹੀਂ ਮਨਜ਼ੂਰ ਕੀਤਾ, ਬੇਵਸਾਹੀ ਦਾ ਮਤਾ ਪਾਸ ਕਰਵਾਇਆ ਜਨਰਲ ਹਾਊਸ ਤੋਂ। ਨਾਨਕਸ਼ਾਹੀ ਕੈਲੰਡਰ, ਇੰਨੀਆਂ ਬਹਿਸਾਂ ਹੋਣ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ, ਤਖਤ ਸਾਹਿਬਾਨ ਦੇ ਜਥੇਦਾਰਾਂ ਨੇ ਉਹਨੂੰ ਪ੍ਰਵਾਨਗੀ ਦਿੱਤੀ। ਦਮਦਮਾ ਸਾਹਿਬ ਅਕਾਲੀ ਕਾਨਫਰੰਸ ਵੱਡੀ ਕਰਕੇ ਉਹਨੂੰ ਲਾਗੂ ਕਰਨ ਦਾ ਐਲਾਨ ਕੀਤਾ, ਸ਼ਾਇਦ ਬਡੂੰਗਰ ਸਾਹਿਬ ਸੀ ਉਦੋਂ ਪ੍ਰਧਾਨ।
ਜੀ।
ਮੁੜ ਕੇ ਮਤਲਬ ਉਸ ਮੌਕੇ ਆਰ ਐਸ ਐਸ ਦੇ ਆਗੂ ਨੇ ਆ ਕੇ ਅੰਮ੍ਰਿਤਸਰ ਬਿਆਨ ਦਿੱਤਾ ਵੀ ਇਹ ਨਹੀਂ ਪ੍ਰਵਾਨ ਸਾਨੂੰ, ਇਹ ਤਾਂ ਹਿੰਦੂ ਸਿੱਖਾਂ 'ਚ ਪਾੜਾ ਪਾਉਂਦਾ। ਸ਼ਾਇਦ ਸੁਦਰਸ਼ਨ ਸੀ ਉਦੋਂ। ਮੁੜ ਕੇ ਉਹ ਕੈਲੰਡਰ 'ਚ ਸੋਧਾਂ ਕਰਾਤੀਆਂ, ਉਹ ਮਤਲਬ ਉਹਨੂੰ ਬਿਕਰਮੀ ਕੈਲੰਡਰ ਦਾ ਜੋੜਾ ਭਾਈ ਬਣਾਤਾ। ਸੋ ਮੇਰੇ ਮੇਰੇ ਕਹਿਣ ਦਾ ਮਤਲਬ ਇਹ ਆ ਵੀ ਜਥੇਦਾਰ ਸਾਹਿਬ ਜੋ ਸਿੰਘ ਸਾਹਿਬਾਨ ਤੋਂ ਬੁਲਾ ਕੇ ਚੰਡੀਗੜ੍ਹ ਕੋਠੀ 'ਚ ਬੁਲਾ ਕੇ ਉਹਨਾਂ ਤੋਂ ਮਾਫ ਕਰਾਇਆ ਸਰਸਾ ਵਾਲੇ ਸਾਧ ਨੂੰ, ਜਿਵੇਂ ਉਹ ਜਿਹੜੀ ਚਿੱਠੀ ਆਈ ਸੀ ਉਹ ਬਦਲੀ, ਜਿਵੇਂ ਉਹਦੇ ਵਿੱਚ ਐਡ ਕੀਤਾ ਖਿਮਾ ਜਾਚਨਾ, ਜਿਹਤੋਂ ਉਹ ਵੀ ਮੁੱਕਰ ਗਿਆ ਸੀ ਸਾਧ ਤਾਂ ਵੀ ਮੈਂ ਤਾਂ ਕੀਤੀ ਹੋਈ ਇਹ ਗੱਲ। ਤੇ ਹੁਕਮਨਾਮੇ ਦੀ ਉਲੰਘਣਾ ਕਰਕੇ ਵੋਟਾਂ ਦੀ ਸਿਆਸਤ ਕੀਤੀ, ਆਪਦੇ ਪਰਿਵਾਰ ਸੱਤਾ ਦੇ ਵਿੱਚ ਜਾਣ ਲਈ ਸਿਆਸਤ ਕੀਤੀ। ਮੈਨੂੰ ਲੱਗਦਾ ਉਹ ਮਾਮਲੇ ਇਹਨਾਂ ਦੇ ਘੇਰੇ 'ਚ ਹੋਣਗੇ। ਬਾਕੀ ਪੀਟੀਸੀ ਆ ਜੀ, ਉਹ ਚੱਲ ਰਿਹਾ, ਅਕਾਲ ਤਖਤ ਨੇ ਹੁਕਮ ਕੀਤਾ ਵੀ ਇਹਨੂੰ ਬੰਦ ਕਰੋ, ਬੰਦ ਨਹੀਂ ਹੋਇਆ। ਅਕਾਲ ਤਖਤ ਨੇ ਹੁਕਮ ਕੀਤਾ ਕੋਈ ਨਿਯਮ ਤੈਅ ਕਰੋ ਵੀ ਅਕਾਲ ਤਖਤਾਂ ਦੇ ਜਥੇਦਾਰ ਕਿਵੇਂ ਲਾਏ ਜਾ ਸਕਦੇ ਨੇ, ਕਿਵੇਂ ਹਟਾਏ ਜਾ ਸਕਦੇ ਨੇ, ਉਹ ਨਹੀਂ ਤੈਅ ਕੀਤਾ। ਝੁੰਦਾ ਕਮੇਟੀ ਕੀ ਸੀ ਜੀ? ਉਹ ਰਾਇਸ਼ੁਮਾਰੀ ਸੀ, ਰਾਇਸ਼ੁਮਾਰੀ ਸੀ ਬਾਦਲ ਦਲ ਨਾਲ ਜੁੜੇ ਹੋਏ ਲੋਕਾਂ ਦੀ। ਉਹਨਾਂ ਨੇ ਜੋ ਕਿਹਾ, ਤੁਸੀਂ ਇਹ ਦੇਖੋ, ਝੁੰਦਾ ਕਮੇਟੀ ਵੱਲ ਨਾ ਕੋਈ ਨੱਕ ਨਹੀਂ ਕਰਦਾ, ਨਾ ਬਾਗੀ ਨਾ ਇਹ, ਕਿਉਂਕਿ ਉਹ ਸਾਰੇ ਫਸਦੇ ਨੇ। ਉਹਨੇ ਕਿਹਾ ਅਕਾਲ ਤਖਤ ਦਾ ਕੀ ਰੋਲ ਹੋਣਾ ਚਾਹੀਦਾ, ਸ਼੍ਰੋਮਣੀ ਕਮੇਟੀ ਖੁਦ ਮੁਖਤਿਆਰ ਕਿਵੇਂ ਹੋਣੀ ਚਾਹੀਦੀ ਹੈ, ਆਹ ਕਿਵੇਂ ਹੋਣਾ ਚਾਹੀਦਾ, ਉਹ ਕਿਵੇਂ ਹੋਣਾ ਚਾਹੀਦਾ। ਇਹ ਤਾਂ ਸਿਰਫ ਸੁਖਬੀਰ ਬਾਦਲ ਅਸਤੀਫਾ ਦੇ ਦੇ ਜੀ ਬਸ। ਸੁਖਬੀਰ ਬਾਦਲ ਦੇ ਅਸਤੀਫਾ ਨਾਲ ਯੁੱਗ ਬਦਲ ਜੂ।
Akali-Dal ਦਾ ਇਤਿਹਾਸ ਇਹ ਦਿਖਾਉਂਦਾ, ਦੇਖੋ ਪ੍ਰਧਾਨ ਨਵੇਂ ਬਣਦੇ ਰਹਿੰਦੇ ਨੇ, ਕੋਈ ਐਡੀ ਗੱਲ ਨਹੀਂ, ਪਰ ਕਈ ਵਾਰ ਇਹੀ ਜਿਹੀ ਹਾਲਤ ਹੁੰਦੀ ਹੈ ਜਦੋਂ ਨਵੀਂ ਪਹਿਲ ਕਦਮੀ ਲੈਣੀ ਹੁੰਦੀ ਆ, ਪ੍ਰਧਾਨ ਬਦਲਣ ਦੇ ਨਾਲ ਲਾਈਨ ਬਦਲਦੇ ਨੇ। ਮਾਸਟਰ ਤਾਰਾ ਸਿੰਘ ਬਦਲਿਆ, ਫਤਿਹ ਸਿੰਘ ਆ ਗਈ, ਸਿਆਸੀ ਲਾਈਨ ਬਦਲੀ।
ਜੀ
ਧਰਮ ਯੁੱਧ ਮੋਰਚੇ ਦੀ ਐਡੀ ਵੱਡੀ ਲੜਾਈ ਹੋਈ, ਮੁੜ ਕੇ ਲੌਂਗੋਵਾਲ ਆ ਗਿਆ, ਲੜਾਈ ਦੀ ਉਹ ਗੱਲ ਛੱਡ ਕੇ ਸਮਝੌਤਾ ਪ੍ਰਸਤ ਸਿਆਸਤ ਅਪਣਾਈ, ਉਹਦੇ ਵਿੱਚ ਧੋਖਾ ਹੋਇਆ। ਬਾਦਲ ਸਾਹਿਬ ਆ ਗਏ, ਜਦੋਂ ਇਹਨਾਂ ਦੇ ਤਾਕਤ ਹੱਥ ਆ ਗਈ, ਇਹਨਾਂ ਨੇ ਸਮਝੌਤਾਵਾਦੀ ਥਾਂ ਆਤਮ ਸਮਰਪਣ ਵਾਲੀ ਲਾਈਨ ਅਪਣਾ ਲਈ ਦਿੱਲੀ ਦਰਬਾਰ ਸਾਹਮਣੇ ਬਿਨਾਂ ਸ਼ਰਤਾਂ ਮੈਂ ਦੇ ਕੇ। ਤੁਸੀਂ ਇੱਥੇ ਜੋ ਮਰਜ਼ੀ ਕਰੀਏ ਅਸੀਂ ਤੁਹਾਨੂੰ ਕੁਝ ਨਹੀਂ ਕਹਿੰਦੇ, ਅਸੀਂ Punjab ਕਰੀਏ ਤੁਸੀਂ ਸਾਨੂੰ ਕੁਝ ਨਾ ਕਹਿਓ। ਇਹ ਲਾਈਨ ਤੋਂ ਸਾਰੇ ਕਿਉਂ ਭੱਜਦੇ ਨੇ? ਸਵਾਲ ਤਾਂ ਇਹ ਆ। ਦੇਖੋ ਅਕਾਲ ਤਖਤ ਦੇ ਜਥੇਦਾਰ ਸਾਹਿਬ, ਜਿੰਨੀ ਕੁ ਮੈਨੂੰ ਅਕਲ ਹੈ ਜੀ, ਮੈਂ ਬਾਹਲਾ ਇਹਦਾ ਮਾਹਰ ਨਹੀਂ, ਉਹ ਪੋਲੀਟੀਕਲ ਫੈਸਲਿਆਂ ਬਾਰੇ ਕੋਈ ਬਾਹਲਾ ਕੁਝ ਕਹਿਣਗੇ ਨਹੀਂ, ਬਦਲਣਗੇ ਨਹੀਂ, ਕਰਨਗੇ ਨਹੀਂ। ਸੋ ਪਰ ਉਹਨਾਂ ਨੇ ਐਡੀਆਂ ਵੱਡੀਆਂ ਗੱਲਾਂ ਕਹਿਤੀਆਂ, ਇਹ ਹੁਣ ਸੁਖਬੀਰ ਬਾਦਲ ਭੁੱਲ ਜੇ ਵੀ ਇਹ Shiromani Akali Dal ਦੀ ਕਦੇ ਅਗਵਾਈ ਕਰ ਸਕੂਗਾ। ਯਾਰ ਐਡੀਆਂ ਬਿਹਾਰ ਚ ਉਤਰਾਈਆਂ, ਪਹਿਲੇ ਦਿਨ ਜਦੋਂ ਅਕਾਲ ਤਖਤ ਨੂੰ ਚਿੱਠੀ ਭੇਜੀ, ਕੀ ਕੀਤਾ? ਜਿਨ੍ਹਾਂ ਨੇ ਸ਼ਿਕਾਇਤ ਕੀਤੀ ਸੀ ਕੋਰ ਕਮੇਟੀ ਭੰਗ ਕਰਕੇ ਉਹਨਾਂ ਨੂੰ ਬਾਹਰ ਕੀਤਾ। ਦੂਜੀ ਵਾਰ ਜਦੋਂ ਗਿਆ ਉਹਨਾਂ ਨੂੰ ਪਾਰਟੀ ਚੋਂ ਬਾਹਰ ਕੱਢਿਆ। ਤੀਜੀ ਵਾਰ ਜਦੋਂ ਹੁਣ ਸਿੰਘ ਸਾਹਿਬਾਨ ਨੇ ਫੈਸਲਾ ਕਰਨਾ ਸੀ, ਇੱਕ ਹੋਰ ਨਾਟਕ ਕੀਤਾ, ਭੁੰਦੜ ਸਾਹਿਬ ਨੂੰ ਕਾਰਜਕਾਰੀ ਪ੍ਰਧਾਨ ਬਣਾਉਣ ਦਾ। ਕਿਉਂ ਬਣਾਇਆ ਜੀ, ਮੈਨੂੰ ਇਹ ਦੱਸੋ। ਦੇਖੋ ਕਾਰਜਕਾਰੀ ਪ੍ਰਧਾਨ ਬਣ ਸਕਦਾ, ਪ੍ਰਧਾਨ ਵਰਕ ਕਮੇਟੀ ਦੇ ਸਾਹਮਣੇ ਕਹੇ ਮੈਂ ਇੱਕ ਸਾਲ ਲਈ ਜ਼ਿੰਮੇਵਾਰੀਆਂ ਤੋਂ ਫਾਰਗ ਹੋਣਾ ਚਾਹੁੰਦਾ, ਉਹ ਚੁਣ ਲੂ ਕਾਰਜਕਾਰੀ ਪ੍ਰਧਾਨ। ਇਹ ਇਹ ਇਹਨੂੰ ਤਨਖਾਹ ਮਿਲ ਗਈ ਹੋ ਕੋਈ। ਸੋ ਸੁਖਬੀਰ ਬਾਦਲ ਦੀਆਂ ਇਹਨਾਂ ਦੇ ਸਲਾਹਕਾਰਾਂ ਦੀਆਂ ਵਿਹਾਰ ਚਤਰਾਈਆਂ ਜਿਹੜੀਆਂ, ਇੱਕ ਵਾਰ ਉਹਨਾਂ ਦੀ ਫੂਕ ਨਿਕਲ ਗਈ ਭੰਗੂ ਸਾਹਿਬ, ਮੈਂ ਮੈਂ ਇਹ ਮਹਿਸੂਸ ਕਰਦਾ। ਹਾਂਜੀ,
ਜੀ ਮਾਲੀ ਸਾਹਿਬ, ਅੱਗੇ ਕੀ ਇਹਦੇ 'ਚ ਡਿਵੈਲਪਮੈਂਟ ਹੋ ਸਕਦੀ ਹੈ? ਕੀ ਸਮਾਂ ਇੱਥੇ ਤੱਕ ਆ ਸਕਦਾ ਸੁਖਬੀਰ ਸਿੰਘ ਬਾਦਲ ਨੂੰ ਅਸਤੀਫਾ ਦੇਣਾ ਪਵੇ? ਕਾਰਜਕਾਰੀ ਪ੍ਰਧਾਨ ਉਸੇ ਚੀਜ਼ ਦੇ ਵਿੱਚੋਂ ਨਿਕਲੀ ਹੋਈ ਗੱਲ ਹੈ।
ਨੈਤਿਕ ਤੌਰ ਤੇ ਇਹਨੂੰ ਅੱਜੇ ਅਸਤੀਫਾ ਦੇਣਾ ਚਾਹੀਦਾ। ਤਨਖਾਹੀਆ ਬੰਦਾ Akali-Dal ਦਾ ਪ੍ਰਧਾਨ ਨਹੀਂ ਹੋ ਸਕਦਾ, ਕਿਉਂਕਿ ਉਹ ਜਿਵੇਂ ਅਦਾਲਤ ਹੁੰਦੀ ਹੈ ਨਾ ਵੀ ਤੁਸੀਂ ਦੋਸ਼ੀ ਸਾਬਤ ਹੋ ਗਏ, ਸਜ਼ਾ ਦਾ ਫੈਸਲਾ ਇੰਨੀ ਤਰੀਕ ਨੂੰ, ਉਹ ਹੈ ਇਹ ਗੱਲ। ਸੋ ਇਹ ਇਸ ਕਰਕੇ ਇਹਦੇ ਨਾਲ ਨਾ ਅਕਾਲੀ ਏਕਤਾ ਦਾ ਰਾਹ ਖੁੱਲਦਾ। ਜਿਹੜਾ ਜਿਹੜਾ ਇਹ ਕਹਿੰਦਾ ਸੀ ਨਾ ਮੈਂ ਅਰਬਾਂ ਕਰੋੜਾਂ ਪਤੀਆਂ ਅਰਬ ਪਤੀਆਂ ਫਲਾਣਾ, ਮੇਰੇ ਤੋਂ ਬਿਨਾਂ Akali-Dal ਕਿਵੇਂ ਚੱਲ ਜੂ, ਆਹ ਹੋ ਜੂ, ਆਹ ਵਾਹ ਹੋ ਜੂ। ਮਤਲਬ ਇਹ ਇਹ ਦੇਖੋ ਜਿਹੜੇ ਗੁਨਾਹ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਸੁਣਾਏ ਜਾਣਗੇ ਜਦੋਂ ਇਹ ਪੇਸ਼ ਹੋਊ, ਮੈਂ ਮੈਨੂੰ ਨਹੀਂ ਪਤਾ ਉਹ ਕਿਹੜੇ ਕਿਹੜੇ ਗੁਨਾਹ ਨੇ, ਕੀ ਕੀ ਕਹਿਣਗੇ ਉਹ, ਉਹਦਾ ਘੇਰਾ ਕੀ ਆ, ਪਰ ਉਹ ਤੋਂ ਮੁੱਕਰ ਨਹੀਂ ਸਕਦਾ। ਉਹ ਏਡਾ ਵੱਡਾ ਇਹਦਾ ਕਲੰਕ ਆ, ਇਹਦੀ ਕਾਰਜਸ਼ੈਲੀ ਆ, ਜੋ ਇਹਦਾ ਤਰੀਕਾਕਾਰ ਆ, ਜਿਵੇਂ ਵਿਹਾਰ ਚਤੁਰਾਈਆਂ ਕਰਦਾ ਸਾਰਿਆਂ ਨਾਲ, ਬਾਈ ਜੀ ਉਹਦੀ ਫੂਕ ਨਿਕਲ ਗਈ। ਫੂਕ ਤਾਂ ਜੀ ਭਾਜਪਾ ਭਾਜਪਾ ਨਾਲ ਸਮਝੌਤਾ Lok Sabha ਚੋਣ ਵੇਲੇ ਕਿੰਨੀਆਂ ਵਿਹਾਰ ਚਤੁਰਾਈਆਂ ਕੀਤੀਆਂ, ਵਰਕਿੰਗ ਕਮੇਟੀ ਨੂੰ ਕੁਝ ਹੋਰ, ਬਾਹਰ ਹੋਰ, ਅੰਦਰ ਹੋਰ, ਉਹ ਦਰਸ਼ਨ ਧਾਲੀਵਾਲ ਨੇ ਸਾਰਾ ਚਿੱਠਾ ਖੋਲ ਕੇ ਰੱਖਤਾ। ਸੋ ਇਸ ਕਰਕੇ ਨੈਤਿਕ ਤੌਰ ਤੇ ਜਿਹੜੀ ਸੁਖਬੀਰ ਬਾਦਲ ਤੇ ਬੇਭਰੋਸਗੀ ਸੀ ਉਹ ਸੌ ਗੁਣਾ ਵੱਧ ਗਈ, ਤੇ ਹੁਣ ਅਕਾਲ ਤਖਤ ਦੀ ਉਹ ਤੇ ਮੋਹਰ ਲੱਗ ਗਈ ਗੁਨਾਹਾਂ ਤੇ। ਸੋ ਇਸ ਕਰਕੇ ਸੁਖਬੀਰ ਬਾਦਲ ਭੁੱਲ ਜੇ ਵੀ ਖਾਲਸਾ ਪੰਥ ਨੂੰ ਆਪਦਾ ਨੇਤਾ ਬਣ ਜੂ, ਜਦੋਂ ਤੱਕ ਇਹ ਲਾਈਨ ਨਹੀਂ ਬਦਲਦਾ, ਜਦੋਂ ਤੱਕ ਇਹ ਨਿੱਜ ਪ੍ਰਸਤ, ਪਰਿਵਾਰ ਪ੍ਰਸਤ, ਵਪਾਰ ਪ੍ਰਸਤ ਲਾਈਨ ਨਹੀਂ ਬਦਲਦਾ। ਇਹ ਤਾਂ ਇਹ ਤਾਂ ਮੇਰੀ ਗੱਲ ਸੁਣੋ ਭੰਗੂ ਸਾਹਿਬ ਭਾਜਪਾ ਨਾਲੋਂ ਅੱਡ ਹੋ ਗਿਆ, ਮਤਲਬ ਸਭ ਤੋਂ ਵੱਡਾ ਖਤਰਨਾਕ ਸਿਧਾਂਤ ਆ ਫੈਡਰਲਿਜ਼ਮ ਦੇ ਖਿਲਾਫ, ਇੱਕ ਕੌਮ ਇੱਕ ਚੋਣ।
ਜੀ,
ਪੁਲਵਾਮਾ ਕਰ ਦੋ, ਬਾਲਾਕੋਟ ਕਰ ਦੋ, ਸਾਰੇ ਮੁੱਦੇ ਖਤਮ, ਜਿੱਤ ਜੂ। ਇਹ ਤਾਂ ਉਹਦੀ ਹਮਾਇਤ ਕਰੀ ਬੈਠਾ। ਸੋ ਇਸ ਕਰਕੇ ਅਕਾਲੀ ਏਕਤਾ ਦਾ ਰਾਹ ਖੁੱਲੂ ਮੈਨੂੰ ਇਹ ਲੱਗਦਾ, ਤੇ ਬਾਦਲ ਦਲ ਮੁੜ ਕੇ ਸਾਰਾ ਇਕੱਠਾ ਹੋ ਜੇ ਰਿਵਾਈਵ ਨਹੀਂ ਹੋ ਸਕਦਾ ਜਦੋਂ ਤੱਕ ਉਹ ਲਾਈਨ ਨਹੀਂ ਬਦਲਦਾ। ਜੇ ਲਾਈਨ ਬਦਲਦਾ ਫਿਰ ਅਕਾਲੀ ਏਕਤਾ ਦਾ ਵੀ ਰਾਹ ਖੁੱਲੂ।
ਇਹ ਸੁਖਬੀਰ ਸਿੰਘ ਜੀ ਮਾਲੀ ਸਾਹਿਬ, ਸੁਖਬੀਰ ਬਾਦਲ ਦੇ ਪਾਸੇ ਹੋਣ ਦੇ ਨਾਲ, ਅਸਤੀਫਾ ਦੇਣ ਕੇ ਪ੍ਰਧਾਨਗੀ ਛੱਡਣ ਦੇ ਨਾਲ ਕੀ Akali-Dal ਦੀਆਂ ਜਿਹੜੀਆਂ ਮੁਸ਼ਕਲਾਂ ਨੇ, ਸੰਕਟ ਹੈ, ਉਹ ਹੱਲ ਹੋ ਜਾਊਗਾ?
ਮੈਂ ਮਹਿਸੂਸ ਕਰ ਨਹੀਂ ਨਹੀਂ, ਮੁਸ਼ਕਲਾਂ ਹੱਲ ਹੋਣਗੀਆਂ ਲਾਈਨ ਬਦਲਣ ਨਾਲ। ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਕਿਹਾ, ਇਹ ਸਾਰੇ ਕੰਡੇ ਤਾਂ ਬੀਜੇ ਹੋਏ ਨੇ ਪ੍ਰਕਾਸ਼ ਸਿੰਘ ਬਾਦਲ ਨੇ, ਜਿਹਨੇ ਲਾਈਨ ਬਦਲੀ ਆ, ਜਿਹਨੇ ਆਤਮ ਸਮਰਪਣ ਕਰਤਾ ਸੀ ਦਿੱਲੀ ਦਰਬਾਰ ਸਾਹਮਣੇ, ਜੋ ਤੁਸੀਂ ਕਹੋਗੇ ਜੀ ਪ੍ਰਵਾਨ ਆ, ਤੇ ਉਹਨੇ ਇੱਕ ਵੀ ਵਾਅਦਾ ਨਹੀਂ ਪੂਰਾ ਕੀਤਾ। ਜੋ Punjab 'ਚ ਜ਼ੁਲਮ ਹੋਇਆ, ਜੋ ਪੁਲਸੀਆਂ ਨੇ ਕੀਤਾ, ਜਿਹੜੀ ਨਿਆਂਇਕ ਜਾਂਚ ਬਿਠਾਉਣੀ ਸੀ, ਉਹ ਵਾਅਦੇ ਤੋਂ ਮੁੱਕਰੇ ਨੇ, ਵਿਧਾਨ ਸਭਾ 'ਚ ਮੁੱਕਰੇ ਨੇ। ਉਹਦਾ ਸਿੱਟਾ ਇਹ ਨਿਕਲਿਆ, ਡੀਜੀਪੀ ਸੈਣੀ, ਇਜ਼ਹਾਰ ਆਲਮ, ਇਹ ਜਿਹੜੇ ਬਾਗੀ ਨੇ ਉੱਥੇ ਤਾਂ ਆਉਂਦੇ ਨਹੀਂ, ਉਹਦੇ ਬਾਰੇ ਤਾਂ ਬੋਲਦੇ ਨਹੀਂ। ਉਹਦਾ ਸਿਖਰ ਆ ਡੀਜੀਪੀ ਸੈਣੀ ਹੈ ਨਾ। ਇਹ ਕਹਿਣ ਵੀ ਅਸੀਂ ਗੁਨਾਹਗਾਰ ਆ, ਜਿਨ੍ਹਾਂ ਨੇ Punjab ਤੇ ਜ਼ੁਲਮ ਢਾਏ ਨੇ, ਅਸੀਂ ਉਹਨਾਂ ਦੇ ਸਿਪਾਹ ਸਲਾਰ ਬਣ ਕੇ ਰਹੇ ਹਾਂ, ਹਮਾਇਤੀ ਬਣ ਕੇ ਰਹੇ। ਸੋ ਇਸ ਕਰਕੇ ਲਾਈਨ ਬਦਲੇ ਬਿਨਾਂ ਬਾਈ ਜੀ Akali-Dal ਰਿਵਾਈਵ ਨਹੀਂ ਹੋਣਾ। ਲਾਈਨ ਬਦਲੀ ਜਾਊ ਜਦੋਂ ਏਕਤਾ ਹੋਊ।
ਪੰਥ ਦੀ ਪ੍ਰਵਾਨਿਤ ਲਾਈਨ ਆ ਜਿਹੜੀ ਫੈਡਰਲ ਢਾਂਚਾ, ਖਾਲਿਸਤਾਨ ਨਹੀਂ ਹੈ। ਮੈਂ ਤਾਂ ਚੈਲੰਜ ਕੀਤਾ ਕਿੰਨੀ ਵਾਰ ਵੀ ਜਿਹੜਾ ਛੱਬੀ ਜਨਵਰੀ ਛਿਆਸੀ ਚ ਸਰਬੱਤ ਖਾਲਸਾ ਹੋਇਆ, ਉਹਨੇ ਖਾਲਿਸਤਾਨ ਦਾ ਐਲਾਨ ਨਹੀਂ ਕੀਤਾ, ਉਹ ਤੇ ਦਬਾਅ ਸੀ। ਮੋਹਕਮ ਸਿੰਘ ਦੀ ਇੰਟਰਵਿਊ ਸੁਣ ਲਓ, ਕਹਿੰਦੇ ਨਹੀਂ ਅਸੀਂ ਸੰਤਾਂ ਵੱਲੋਂ ਸ਼ੁਰੂ ਕੀਤਾ ਆਨੰਦਪੁਰ ਦਾ ਜਿਹੜਾ ਸੰਘਰਸ਼ ਆ ਉਹੀ ਜਾਰੀ ਰੱਖਾਂਗੇ। ਪੰਥਕ ਕਮੇਟੀ ਬਣੀ, ਪੰਥਕ ਕਮੇਟੀ ਦਾ ਕੰਮ ਸੀ ਉਹ ਗੁਰਮਤਿਆਂ ਦੀ ਨਿਗਰਾਨੀ ਕਰਨਾ ਜਿਹੜੇ ਪਾਸ ਕੀਤੇ ਗਏ ਸੀ। ਪੰਥਕ ਕਮੇਟੀ ਭਟਕ ਗਈ, ਉਹਨੇ ਖਾਲਿਸਤਾਨ ਦਾ ਐਲਾਨ ਕਰਤਾ। ਜਥੇਦਾਰ ਕੌਂਕੇ ਉਹਦੇ ਨਾਲ ਸਹਿਮਤ ਨਹੀਂ ਸੀ ਤੇ ਇਹਦਾ ਜਵਾਬ ਕੋਈ ਨਹੀਂ ਦਿੰਦਾ ਕਿਉਂਕਿ ਪੰਥਕ ਕਮੇਟੀ ਨੇ ਐਲਾਨ ਕਰ।
ਜੀ
ਜਿਹੜੀ ਤੁਸੀਂ ਪੰਥਕ ਰਜਾ ਤੋਂ ਭਟਕ ਕੇ ਗੱਲਾਂ ਕਰਦੇ ਹੋ, ਚੱਬੇ ਦਾ ਸਰਬੱਤ ਖਾਲਸਾ ਕੀ ਸੀ ਜੀ? ਇਹਨਾਂ ਨੇ ਉਹੀ ਗੱਲ ਦੁਹਰਾਉਣ ਦੀ ਕੋਸ਼ਿਸ਼ ਕੀਤੀ ਸੀ ਅੱਸੀ ਵਾਲੀ, ਜਿਵੇਂ ਉਦੋਂ ਸ਼੍ਰੋਮਣੀ ਕਮੇਟੀ ਭੰਗ ਕਰਤੀ ਜੀ, ਆਪਦੇ ਜਥੇਦਾਰ ਲਾ ਲਏ, ਇਹਨਾਂ ਨੇ ਚੱਬੇ ਵੀ ਨਵੇਂ ਆਪਦੇ ਜਥੇਦਾਰ ਲਾ ਲਏ, ਕੀ ਬਣਿਆ ਜੀ ਉਹਦਾ? ਸੋ ਇਸ ਕਰਕੇ ਬੜੇ ਗੰਭੀਰ ਸਮਾਜ ਦੀ ਲੋੜ ਆ, ਆਪਸ ਮਿਲ ਕੇ ਬੈਠਣ ਦੀ ਲੋੜ ਆ। ਜਿਵੇਂ ਕਹਿੰਦੇ ਨੇ ਹੋ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੇ ਲਿਵ ਲਾਈ। ਇਹ ਚਾਹੇ ਅੰਮ੍ਰਿਤਪਾਲ ਆ, ਸਰਬਜੀਤ ਆ, ਸਿਮਰਨਜੀਤ ਮਾਨ ਆ, ਰਵੀ ਇੰਦਰ ਆ, ਬਾਗੀ ਨੇ, ਦਾਗੀ ਨੇ, ਇਹਨਾਂ ਨੂੰ ਇੱਕ ਵਾਰ ਮੁੜ ਕੇ ਕੋਈ ਮਾਰਗ ਸੇਧ ਸਹੀ ਅਪਣਾਉਣੀ ਪਊ ਪੁਰਅਮਨ ਤੇ ਸ਼ਾਂਤੀਪੂਰਵਕ ਸੰਘਰਸ਼ ਦੀ। ਜਿਹੜਾ ਕਹਿੰਦਾ ਸੀ ਨਾ ਭੱਜਦਿਆਂ ਨੂੰ ਵਾਹਣ ਇੱਕੇ ਜੇ ਨੇ, ਨਿਕਲ ਗਈ ਨਾ ਫੂਕ।
ਜੀ
ਹਾਈ ਕੋਰਟ 'ਚ ਮਿੰਨਤਾਂ ਕਰਦਾ ਫਿਰਦਾ, ਮੈਂ ਤਾਂ ਸਹੁੰ ਚੁੱਕ ਲਈ ਸੰਵਿਧਾਨ ਦੀ, ਮੈਂ ਤਾਂ ਸਭ ਕੁਝ ਕਰ ਲਿਆ, ਮੇਰੇ ਤੇ ਇੰਨੇ ਸੇ ਕਿਉਂ ਲਾਇਆ? ਪਹਿਲਾਂ ਕਹਿੰਦਾ ਸੀ, ਕਹਿੰਦਾ ਮੈਨੂੰ ਹਲਕੇ ਕੁੱਤੇ ਨੇ ਵੱਢਿਆ ਵੀ ਮੈਂ ਸੰਵਿਧਾਨ ਦੀ ਰਾਖੀ ਕਰਾਂ ਜਾਂ ਉਹਦੇ ਅਨੁਸਾਰ ਚੱਲਾਂ। ਬਹੁਤ ਪੱਥਰ ਚੱਟ ਲਏ, ਮੱਛੀਆਂ ਨੂੰ ਮੁੜਨ ਦੀ ਲੋੜ ਆ। ਇਹਦਾ Punjab ਨੂੰ ਭਲਾ, ਪੰਥ ਨੂੰ ਭਲਾ, ਮੁਲਕ ਨੂੰ ਭਲਾ, ਮੈਂ ਸੋਚਦਾ ਜੀ।
ਜੀ ਸੋ ਮਾਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਕੱਢਿਆ ਗੱਲਬਾਤ ਦੇ ਲਈ, ਧੰਨਵਾਦ।
ਸ਼ੁਕਰੀਆ ਜੀ ਤੁਹਾਡਾ ਵੀ।
ਜੀ, thank you.